ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੇ ਜਾਣ ਕਾਰਨ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਰਮਨ ਕੁਮਾਰ ਪੁੱਤਰ ਰਸ਼ਪਾਲ ਸਿੰਘ ਵਾਸੀ ਪਿੰਡ ਸਿੰਬਲੀ ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਰਮਨ ਕੁਮਾਰ ਜੋ ਕਿ ਰਾਜ ਮਿਸਤਰੀ ਦਾ ਕੰਮ ਕਰਦਾ ਸੀ ਤੇ ਸ਼ਾਮ ਕਰੀਬ ਸਾਢੇ ਸੱਤ ਵਜੇ ਆਪਣੇ ਮੋਟਰਸਾਈਕਲ ਤੇ ਪਾਂਸਟਾ ਵਿਖੇ ਆਪਣੇ ਰਿਸ਼ਤੇਦਾਰਾਂ ਕੋਲੋਂ ਦਵਾਈ ਲੈਣ ਗਿਆ ਸੀ ਤੇ ਰਾਤ ਨੌ ਵਜੇ ਦੇ ਕਰੀਬ ਫੋਨ ਆਇਆ ਕਿ ਰਮਨ ਕੁਮਾਰ ਨੂੰ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਰਮਨ ਕੁਮਾਰ ਦੇ ਕਾਫੀ ਸੱਟਾਂ ਵੱਜੀਆਂ ਸਨ। ਉਹਨਾਂ ਦੱਸਿਆ ਕਿ ਦੌਰਾਨੇ ਇਲਾਜ ਰਮਨ ਕੁਮਾਰ ਦੀ ਮੌਤ ਹੋ ਗਈ। ਉਹਨਾਂ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੋਸ਼ੀ ਵਾਹਨ ਚਾਲਕ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੈਂ ਈਸ਼ਵਰਦਾਸ ਸਨ of Shri Bhagat Ram, ਵਾਸੀ ਪਿੰਡ ਸਿੰਬਲੀ। ਮੇਰਾ ਭਤੀਜਾ ਰਮਨ ਕੁਮਾਰ, ਜੋ ਕਿ ਪਿੰਡ ਸਿੰਬਲੀ ਤੋਂ ਸ਼ਾਮ ਸੱਤ ਸਾਢੇ ਸਾਢੇ ਕੁ ਛੇ ਕੁ ਵਜੇ ਪਾਂਸਟੇ ਨੂੰ ਜਾ ਰਿਹਾ ਸੀ, ਉਸ ਦਾ ਰਸਤੇ ਦੇ ਵਿੱਚ ਰੋਡ ਐਕਸੀਡੈਂਟ ਹੋ ਗਿਆ ਅਤੇ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਅਤੇ ਕੁਛ ਪਤਾ ਲੱਗਾ ਜੀ ਕਿ ਕਿਹਦੇ ਨਾਲ ਟੱਕਰ ਹੋਈ ਹੈ ਜੀ ਐਕਸੀਡੈਂਟ?
ਨਹੀਂ, ਇਹ ਨਹੀਂ ਅਜੇ ਤੱਕ ਪਤਾ ਲੱਗਾ ਜੀ।
ਅਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਉਹਨਾਂ ਦਾ ਐਕਸੀਡੈਂਟ ਹੋ ਗਿਆ?
ਸਾਨੂੰ ਥਾਣੇ ਤੋਂ ਫੋਨ ਆਇਆ ਸੀ, ਚੌਂਕੀ ਪਾਂਸਟਾ ਤੋਂ।
ਪਾਂਸਟਾ ਚੌਂਕੀ ਤੋਂ।
ਹਾਂਜੀ।
ਅਤੇ ਮੌਕੇ 'ਤੇ ਜਾ ਕੇ ਦੇਖਿਆ ਤਾਂ ਕੀ ਸਥਿਤੀ ਸੀ ਉਹਨਾਂ ਦੀ?
ਨਹੀਂ, ਉਹਨਾਂ ਨੇ ਸਾਨੂੰ ਥਾਣੇ ਸੱਦਿਆ ਸੀ।
ਜੀ।
ਅਸੀਂ ਸਵੇ ਸਾਈਡ ਤਾਂ ਸਵੇਰੇ ਦੇਖੀ ਜਾ ਕੇ।
ਠੀਕ ਹੈ ਜੀ।
ਹਾਂਜੀ।
ਅਤੇ ਹੁਣ ਡੈੱਡ ਬੋਡੀ ਮਤਲਬ ਕਿੱਥੇ ਆ ਜੀ?
ਡੈੱਡ ਬੋਡੀ ਸਿਵਲ ਹਸਪਤਾਲ ਫਗਵਾੜਾ ਵਿਖੇ।
ਅੱਛਾ ਜੀ। ਅਤੇ ਇਹ ਮੋਟਰਸਾਈਕਲ 'ਤੇ ਸੀਗੇ ਜੀ?
ਇਹ ਮੋਟਰਸਾਈਕਲ 'ਤੇ ਸੀ।
ਕਿੱਥੇ ਜਾ ਰਹੇ ਸੀਗੇ ਜੀ?
ਪਾਂਸਟਾ ਨੂੰ ਜਾ ਰਿਹਾ ਸੀ।
ਅਤੇ ਕਿੱਦਾਂ ਵਿਆਹੇ ਹੋਏ ਆ ਕਿ ਕੁਆਰੇ?
ਹਾਂਜੀ।
ਵਿਆਹੇ ਹੋਏ ਆ ਜੀ?
ਹਾਂਜੀ। ਦੋ ਤੀਹ ਸਾਲ ਉਮਰ ਆ ਅਤੇ ਦੋ ਬੱਚੇ ਆ।
ਕਿੰਨੀ ਕੁ ਉਮਰ ਦੇ ਆ ਜੀ? ਦੋ ਬੱਚੇ ਆ।
ਉਧਰ ਪਾਂਸਟਾ ਚੌਂਕੀ ਦੇ ਇੰਚਾਰਜ ਐਸਆਈ ਗੁਰਸ਼ਰਨ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਮ੍ਰਿਤਕ ਰਮਨ ਕੁਮਾਰ ਦੀ ਮ੍ਰਿਤਕ ਦੇਹ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਰਖਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਵਾਹਨ ਚਾਲਕ ਦੀ ਭਾਲ ਤੇਜ਼ ਕਰ ਦਿੱਤੀ ਹੈ।
ਮੈਂ ਸਬ ਇੰਸਪੈਕਟਰ ਗੁਰਸ਼ਰਨ ਸਿੰਘ, ਚੌਂਕੀ ਇੰਚਾਰਜ ਪਾਸਟਾ ਹਾਂ ਜੀ।
ਜੀ।
ਰਾਤ ਕੋਈ ਨੌ ਕੁ ਵਜੇ ਦੇ ਕਰੀਬ ਸਾਡੇ ਕੋਲ ਇਤਲਾਹ ਆਈ ਸੀ ਕਿ ਰਮਨ ਕੁਮਾਰ ਸਨ of Rishpal Ram, ਵਾਸੀ ਸਿੰਬਲੀ, ਜਿਹਦਾ ਨਾ ਭ- ਬਘਾਣਾ ਤੋਂ ਪਾਂਸਟਾ ਰੋਡ ਤੇ ਨਹਿਰ ਦੇ ਨਾਲ ਐਕਸੀਡੈਂਟ ਹੋਇਆ ਤੇ ਇਹਦੀ ਜਿਹੜੇ ਇਲਾਜ ਲਈ ਇਹਨੂੰ ਸਿਵਲ ਹਸਪਤਾਲ ਪਾਂਸਟਾ ਲਿਆਂਦਾ ਗਿਆ, ਜਿੱਥੇ ਡਾਕਟਰ ਸਾਹਿਬ ਨੇ ਇਹਨੂੰ ਮ੍ਰਿਤਕ ਘੋਸ਼ਿਤ ਕਰਤਾ।
ਜੀ।
ਇਹਦੀ ਜੇਬਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਇਹਦੇ ਸ਼ਨਾਖਤ ਹੋਈ ਸੀ ਤੇ ਇਸ ਤੋਂ ਬਾਅਦ ਉਹਦੇ ਵਾਰਸਾਂ ਨੂੰ ਇਤਲਾਹ ਦਿੱਤੀ ਗਈ ਸੀ ਜੀ, ਜਿਨ੍ਹਾਂ ਨੇ ਸਵੇਰੇ ਆਣ ਕੇ ਸਾਡੇ ਕੋਲ ਐਕਸੀਡੈਂਟ ਪ੍ਰਤੀ ਰਿਸ਼ਪਾਲ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕਰਾਇਆ ਹੈ। ਮੁਕੱਦਮਾ ਨੰਬਰ ਨੌ ਮਿਤੀ ਤੇਰਾਂ ਦੋ ਚੌਵੀ ਅਧੀਨ ਧਾਰਾ ਤਿੰਨ ਸੌ ਚਾਰ ਏ, ਦੋ ਸੌ ਉਨਾਸੀ, ਚਾਰ ਸੌ ਸਤਾਈ ਆਈ ਪੀ ਸੀ ਥਾਣਾ ਰਾਵਲਪਿੰਡੀ ਦਰਜ ਕਰਕੇ ਪੋਸਟਮਾਰਟਮ ਕਰਾਇਆ ਜਾ ਰਿਹਾ ਲਾਸ਼ ਦਾ। ਵਹੀਕਲ ਦੀ ਤਲਾਸ਼ ਕੀਤੀ ਜਾ ਰਹੀ ਹੈ। ਜਿਹੜੀ ਫਰਦਰ ਕਾਰਵਾਈ ਹੋਊਗੀ, ਆਪ ਜੀ ਦੇ ਧਿਆਨ 'ਚ ਲਿਆਂਦੀ ਜਾਊਗੀ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਹੈ, ਲੜਕਾ ਵਿਆਹਿਆ ਹੋਇਆ ਕਿ ਕੁਆਰਾ ਹੈ ਜੀ?
ਇਹ ਮੈਰਿਡ ਹੈ ਜੀ, ਇਹਦੇ ਦੋ ਬੱਚੇ ਆ, ਬੱਤੀ ਕੁ ਸਾਲ ਇਹਦੀ ਉਮਰ ਸੀਗੀ ਜੀ।
ਜੀ।
ਗਰੀਬ ਪਰਿਵਾਰ ਚੋਂ ਜੀ, ਸਿੰਬਲੀ ਪਿੰਡ ਹੈ ਇਹਦਾ ਜੀ।